ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਛੇ ਹੀਪਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣਾ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਬਹੁਤ ਵਧੀਆ ਡਾਕਟਰ ਸਾਹਿਬ, ਪੂਰਾ ਵਧੀਆ ਚੱਲਦਾ ਜੀ ਕੰਮ।
ਕਿਵੇਂ ਚੱਲਦਾ ਵੀਰੇ ਕੰਮ ਕਾਰ? ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹੈ ਜੀ ਕੁਲਵਿੰਦਰ ਸਿੰਘ ਆ, ਪਿੰਡ ਆਪਣਾ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ ਦੁੰਨੇ ਕੇ। ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਇੱਕ ਨੌ ਪੰਜ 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 ਤਿੰਨ ਪੰਜ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ, ਕਿੰਨੀ ਉਮਰ ਹੈ ਜੀ?
ਡਾਕਟਰ ਇਹ ਚੌਦਾਂ ਕੁ ਮਹੀਨਿਆਂ ਦੀ ਵੱਛੀ ਆ, ਦੰਦੋਂ ਖੀਰੀ ਆ,
ਚੌਦਾਂ, ਦੰਦੋਂ ਖੀਰੀ, ਚੌਦਾਂ ਮਹੀਨਿਆਂ ਦੀ ਉਮਰ। ਕਿਹੜੇ ਟੀਕੇ ਦੀ ਆ ਬਾਈ?
ਪਰ ਟੀਕੇ ਦਾ ਨਹੀਂ ਆਪਾਂ ਨੂੰ ਪਤਾ, ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਹਨ।
ਓਕੇ, ਹਾਂ ਕੁਆਲਿਟੀ ਇੱਕ ਨੰਬਰ ਆ। ਮਾਂ ਦਾ ਕੀ ਰਿਕਾਰਡ ਆ ਬਾਈ?
ਇਹ ਮਦਰ ਮਿਲਕ ਦਾ ਡਾਕਟਰ ਚੰਗੇ ਹੀ ਆ ਵੱਛੀਆਂ ਦੇ ਸਾਰੀਆਂ ਦੇ।
ਲੈ ਬਾਈ ਦੰਦੋਂ ਚੈੱਕ ਕਰ ਲਓ, ਜਮਾ ਖੀਰੀ ਆ, ਓਕੇ ਆ ਬਾਈ।
ਲੈ ਕੱਚੀ ਖੀਰੀ ਆ ਹਜੇ ਬਿਲਕੁਲ।
ਹਾਂ ਜਮਾ ਖੀਰੀ ਆ, ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ, ਟੀਕੇ ਦੇ ਤਕਰੀਬਨ ਕਾਬਲ ਹੀ ਆ ਨਾ।
ਹਾਂਜੀ ਹਾਂ, ਅਜੇ ਤਾਂ ਹਾਂਜੀ ਹਾਂਜੀ ਤਿਆਰ ਹੀ ਆ ਬਸ, ਇਹ ਤਾਰਾਂ ਦੇ ਵੀ ਰਹੀ ਆ।
ਹੂੰ ਟੀਕੇ ਦੇ ਜਮਾ ਕਾਬਲ ਆ ਬਾਈ, ਝੋਲੀ ਚੰਗੀ ਆ।
ਹਾਂਜੀ ਹਾਂ, ਬਾਕੀ ਵਜਨ ਵਜਨ ਫੁੱਲ ਆ, ਥੋੜੀ ਖੁੱਲੀ ਆਈ ਕਰਕੇ ਇਹਦਾ ਧਲਿਆਰੇ ਔਲ ਮੰਨਦੀ ਆ।
ਹੂੰ ਹਾਂ ਥੋੜੀ ਖੁੱਲੀ ਆਈ ਵੀ ਆ, ਧਲਿਆਰੇ ਦੀ ਜ਼ਰੂਰ ਰਕਤ ਮੰਨਦੀ ਆ। ਝੋਲੀ ਦਿਖਾਉਂਦੇ ਆ, ਗੱਭਣ ਵਾਲੀ ਝੋਲੀ ਆ।
ਹਾਂ ਝੋਲੀ ਤਾਂ ਬਾਹਲੀ ਚੰਗੀ ਆ ਬਈ, ਗੁਲਾਬੀ ਥਣ, ਚਾਰ ਹੀ ਥਣ ਹੋਣਗੇ, ਕੋਈ ਐ ਨੀ ਵੀ ਫੋੜ ਛਾਂਗ ਨਹੀਂ ਹੋਊਗੀ।
ਹੂੰ ਲੈ ਤੋਰਾ ਇੱਕ ਨੰਬਰ, ਬਰੀਡ ਇੱਕ ਨੰਬਰ ਤੇ ਫੇਸ ਬਿਊਟੀ ਕਮਾਲ ਦੀ, ਚਮਕ ਚਮਕ ਪੂਰੀ ਆ।
ਦਿਖਾ। ਹਾਂਜੀ ਹਾਂਜੀ
ਹੂੰ ਬਰੀਡ ਵਾਲੀ ਆ, ਜਾਤ ਵਾਲੀ ਵੱਛੀ ਆ। ਦੇਖੋ ਪਹਿਲਾਂ ਮੂਹਰੋਂ ਦੇਖੋ, ਲੇਵਾ ਪੱਟਦੀ ਆਉਂਦੀ, ਲੈ ਕਿਆ ਬਾਤ, ਲੈ ਲੇਵਾ ਪੱਟਣ ਵੀ ਲੱਗ ਗਈ ਹਨਾ।
ਹਾਂਜੀ ਹਾਂ ਬਿਲਕੁਲ।
ਹਾਂ ਪੂਰੇ ਹਾਰਮੋਨ ਚੱਲ ਪਏ ਵੇ।
ਦੁੱਧ ਦੇ ਸਾਰੇ ਕਰੈਕਟਰ ਆ ਵੱਛੀ ਦੇ ਵਿੱਚ,
ਹਾਂ ਕੱਲਾ ਕੱਲਾ ਥਣ ਲੈ, ਪੂਰੀ ਵਿੱਚ ਇਹ ਥਣ, ਪੁੜਾ ਬੜਾ ਬਹੁਤ ਚੰਗਾ ਕਰਮ ਵਾਲੀ ਦਾ।
ਗੁਲਾਬੀ ਥਾਣਾ ਨਾਲੇ ਬਾਈ ਝੋਲੀ ਵੇਖ ਲਓ। ਹਾਂਜੀ ਹਾਂ, ਸਮੀ ਭਲੀ ਵੀ ਆ ਪੂਰੀ, ਐ ਨਹੀਂ ਕੋਈ ਸਮਝੇ ਵੀ ਕੱਦ ਛੋਟਾ, ਉਹ ਕੱਦ ਪੂਰਾ ਫੁੱਲ ਆ, ਪੰਜ ਫੁੱਟ ਦੀ ਵੱਛੀ ਆ ਘੱਟੋ ਘੱਟ।
ਸਹੀ ਆ ਬਾਈ। ਹਾਂ ਬਾਈ ਦਾ ਕੱਦ ਬਹੁਤ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਬਾਈ ਦਾ ਤਾਂ ਕੱਦ ਛੇ
ਹਾਂਜੀ ਹਾਂ, ਸਵਾ ਛੇ ਫੁੱਟ।
ਸਵਾ ਛੇ ਫੁੱਟ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਾਈ ਬਰਾਬਰ ਖੜਾ। ਵੱਛੀ ਦਾ ਵੀ ਕੱਦ ਚੰਗਾ ਗਾ ਬਾਈ।
ਹਾਂਜੀ,
ਤੇ ਕੀ ਮੁੱਲ ਆ ਫਿਰ ਜਾਇਜ਼?
ਜਾਇਜ਼ ਜਿਹੇ ਮੁੱਲ ਆਪਾਂ ਆਪਾਂ ਮੁੱਲਾਂ ਵਾਲਾ ਕੰਮ ਨਹੀਂ ਕਰਦੇ, ਲੈਣ ਦੇਣ ਵਾਲਾ ਹੀ ਕਰਾਂਗੇ।
ਓਕੇ।
ਮੰਗਣ ਨੂੰ ਆਪਾਂ ਇਹਦਾ ਪੈਂਤੀ ਮੰਗ ਲਏ, ਤੀਹ ਮੰਗ ਲਈਏ, ਜਮਾ ਲਾਸਟ ਬਾਈ ਹਜ਼ਾਰ ਦੀ ਵੱਛੀ ਦੇ।
ਹੂੰ ਚੱਕ ਬਾਈ, ਮੁੱਲ ਕਰਾਉਣਾ ਤੀਹ ਪੈਂਤੀ ਜਿੱਡਾ ਮਰਜ਼ੀ ਕਰਾ ਲਓ, ਬਾਈ ਹਜ਼ਾਰ ਦੀ ਵੱਛੀ ਦੇ ਦਿਆਂਗੇ, ਟੀਕੇ ਦੇ ਕਾਬਲ ਆ, ਜਾਣ ਸਰ ਟੀਕਾ ਲੈ ਲੈਣਾ, ਦੰਦੋਂ ਖੀਰੀ ਆ।
ਹਾਂਜੀ ਹਾਂ, ਤਿਆਰ ਆ ਬਾਈ ਜਮਾ।
ਹਾਂ ਚਮਕ ਪੂਰੀ ਆ, ਬਰੀਡ ਚੰਗੀ ਆ, ਉੱਤੋਂ ਪੱਧਰਾ ਥਣ, ਝੋਲੀ ਦੀ ਚੰਗੀ ਆ, ਦੰਦੋਂ ਖੀਰੀ ਆ, ਪੱਟ ਕੇ ਦੰਦ ਦਿਖਾਈ।
ਹਾਂਜੀ ਹਾਂਜੀ ਹਾਂ,
ਇੱਕ ਨੰਬਰ ਵੱਛੀ ਆ ਬਾਈ, ਠੀਕ ਹੈ ਕਿ ਨਹੀਂ? ਕੋਈ ਜ਼ਿਆਦਾ ਮਿਹਨਤ ਨਹੀਂ ਭਾਲਦੀ, ਜਾਣ ਸਰ ਟੀਕਾ ਲੈਣਾ ਕਰਮ ਵਾਲੀ ਨੇ, ਕਿ ਨਹੀਂ ਬਾਈ?
ਬਿਲਕੁਲ ਬਿਲਕੁਲ ਬਾਈ।
ਹੂੰ ਕੋਈ ਐ ਨੀ ਵੀ ਪਾਊਡਰ ਡੱਪਾ ਜਾਂ ਲੇਟੀ ਡੱਪਾ ਚਾਰਨਾ ਪਊ।
ਬਈ ਮੈਂ ਕਹਿੰਦਾ ਜਮਾ ਤਿਆਰ ਹੀ ਆ ਵੱਛੀ ਬਸ, ਕੋਈ ਐ ਤੇ ਮਿਹਨਤ ਕਰਨ ਦੀ ਲੋੜ।
ਹਾਂ ਕਾਬਲ ਜੀ ਹੋਈ ਆ।
ਬਾਈ ਹਜ਼ਾਰ ਦੇ ਵਿੱਚ ਵੱਛੀ ਐਡੀ ਤਿਆਰ ਕਰਕੇ ਵਿਖਾ ਦੇ ਕੋਈ ਇਹੋ ਜੀ ਵੱਛੀ।
ਸਹੀ ਗੱਲ ਆ ਬਾਈ, ਬਾਈ ਹਜ਼ਾਰ ਨਾਲ ਤਾਂ ਦੁੱਗਣਾ ਖਰਚਾ ਹੀ ਆ ਜਾਂਦਾ ਵੱਛੀ ਤਿਆਰ ਕਰਨ ਦੇ ਬਾਈ।
ਹਾਂਜੀ ਬਿਲਕੁਲ ਬਿਲਕੁਲ ਬਾਈ।
ਹੂੰ ਜਮਾ ਜਾਇਜ਼ ਮੁੱਲ ਆ।
ਅੱਗੇ ਜਰਸੀ ਬਰੀਡ ਆ ਗਈ।
ਜਰਸੀ ਪੰਜਾਬ ਵਾਲੀ ਆ ਜੀ।
ਕਿਆ ਬਾਤ ਆ ਬਾਈ, ਕਿੰਨੀ ਉਮਰ ਹੈ ਇਹਦੀ?
ਇਹ ਡਾਕਟਰ ਇਹ ਵੀ ਤੇਰਾਂ ਕੁ ਮਹੀਨਿਆਂ ਦੀ ਵੱਛੀ ਆ।
ਤੇਰਾਂ ਮਹੀਨਿਆਂ ਦੀ ਉਮਰ, ਫੇਸ ਬੜਾ ਪਿਆਰਾ, ਬੋਦੀ ਚੰਗੀ, ਸਨੱਖ ਪੁਣਾ ਫੁੱਲ, ਬਰੀਡ ਫੁੱਲ ਕਿ ਨਹੀਂ ਬਾਈ?
ਲੈ।
ਮੈਂ ਕਹਿੰਦਾ ਦੜੰਗੇ ਲਾਉਂਦੀ ਆ, ਤੰਦਰੁਸਤ ਆ, ਛਾਲਾਂ ਮਾਰਦੀ ਆ, ਦੰਦ ਦਿਖਾ ਨੇ, ਜਮਾ ਖੀਰੀ ਆ ਬਾਈ, ਓਕੇ ਆ, ਜਮਾ ਕੱਚੀ ਖੀਰੀ।
ਹਾਂਜੀ ਹਾਂ, ਬਾਕੀ ਦੰਦ ਦਿਖਾ ਦਿਓ। ਲੈ, ਕੱਚੀ ਖੀਰੀ ਬਿਲਕੁਲ।
ਫੇਸ ਦੇਖ ਬਾਈ, ਜਿੱਦੇ ਤਿਆਰ ਹੋ ਗਈ ਨਾ ਬੱਚੀ ਦੱਸੂਗੀ।
ਬਿਲਕੁਲ ਬਈ।
ਹਾਂ, ਖੜਨੀ ਖੁੜਨੀ ਲੰਮੇ ਲੰਮੇ ਫੁੱਲ ਆ। ਝੋਲੀ ਕਿਵੇਂ ਆ ਬਾਈ?
ਝੋਲੀ ਦਾ ਮੈਂ ਨਾ ਅੰਤੀ ਮੁੱਕੇ ਪਿਆ ਝੋਲੀ ਵਾਲੇ ਦੇ।
ਲੈ ਕਿਆ ਬਾਤ ਹੈ ਯਾਰ, ਮੈਂ ਹੂੰ ਪੂਰੀ ਇੱਕ ਇੱਕ ਨੰਬਰ ਬਰੀਡ ਆ।
ਚਾਰੇ ਥਾਣਾ ਨਿਖੜ ਮੈਂ ਪੂਰੇ ਗੈਪ ਤੇ ਦਿਖਾ ਦੀ ਥਾਣ।
ਝੋਲੀ ਦਿਖਾਉਣੇ ਆ, ਲੈ ਚਾਰ ਹੀ ਥਣ ਹੋਣਗੇ, ਕੱਲਾ ਕੱਲਾ ਥਣ, ਕੋਈ ਚੱਕਰ ਨਹੀਂ, ਥੋੜਾ ਜਿਹਾ ਧੱਕਾ ਕਰਦੀ ਆ। ਲੈ ਕਿਆ ਬਾਤ ਹੈ ਯਾਰ, ਝੋਲੀ 'ਚ ਵਲ ਬਹੁਤ ਨੇ ਹਨਾ।
ਬਹੁਤ ਬਹੁਤ ਬਈ।
ਹੂੰ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਆ ਬਾਈ। ਲੈ ਬਰੀਡ ਚੈੱਕ ਕਰੋ, ਲੰਮੀ ਦੇਖੋ ਕਿੰਨੀ ਆ, ਜੱਦੇ ਤਿਆਰ ਹੋ ਗਈ ਨਾ ਗੱਲਾਂ ਕਰਾਊ ਬੱਚੀ।
ਬਿਲਕੁਲ ਬਈ, ਸਮੀ ਪਲੀ ਵੀ ਆ ਦੇਖ।
ਮਸਤੀ ਬਹੁਤ ਕਰਦੀ ਆ ਨਾ।
ਮਸਤੀ ਫਿਰ ਹੁਣ ਜੇ ਖਾਦਾ ਪੀਤਾ ਤਾਂ ਮਸਤੀ ਤਾਂ ਕਰੂ ਡਾਕਟਰ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ। ਕੀ ਮੁੱਲ ਆ ਵੀਰੇ ਜਾਇਜ਼?
ਬਾਈ ਹਜ਼ਾਰ ਹੀ ਇਹਦਾ ਬਈ, ਜੇ ਕੋਈ ਜੋੜਾ ਲੈ ਲੂਗਾ ਤਾਂ ਉਹ ਚ ਮਾਨਤਾਨ ਉਸ ਹਿਸਾਬ ਨਾਲ ਆਪਾਂ ਕਰ ਦਿਆਂਗੇ।
ਚੱਕ ਬਾਈ। ਹੂੰ ਮਾਰਕੀਟ 'ਚ ਇਹੋ ਜਿਹੀਆਂ ਬੱਚੀਆਂ ਦਾ ਬਾਈ ਰੇਟ ਪਤਾ ਹੀ ਹੈ ਹਰ ਇੱਕ ਨੂੰ ਕਿੰਨਾ ਕਿੰਨਾ ਚੱਲਦਾ,
ਪੈਂਤੀ ਹਜ਼ਾਰ, ਤੀਹ ਹਜ਼ਾਰ, ਪੈਂਤੀ ਹਜ਼ਾਰ ਕਿਤੇ ਨਹੀਂ ਗਿਆ ਬਾਈ, ਠੀਕ ਆ ਨਾ?
ਇੱਥੇ ਚੱਲਦਾ ਗਾ। ਹਾਂ ਤੇ ਜਮਾ ਜਾਇਜ਼ ਆ, ਬਾਈ ਹਜ਼ਾਰ ਰੁਪਇਆ ਮੁੱਲ ਰੱਖਿਆ, ਚਲੋ ਮਾੜਾ ਮੋਟਾ ਮਾਨਤਾਨ ਜ਼ਰੂਰ ਹੋ ਜੂ।
ਤੇ ਪਰ ਐਂ
ਬੱਚੀ ਚੰਗੀ ਆ ਬਾਈ, ਵਧਣ ਵਾਲੀ ਚੀਜ਼ ਆ, ਘਟਣ ਵਾਲੀ ਚੀਜ਼ ਨਹੀਂ, ਠੀਕ ਆ।
ਹਜੇ ਤਾਂ ਕੱਚੀ ਖੀਰੀ ਆ, ਕੱਦ ਵੇਖ ਲਓ ਕਿੱਡਾ ਕੱਦ ਬੇਲ, ਹਜੇ ਇਹਨੇ ਕੱਦ ਇੱਥੇ ਲੈ ਜਾਣਾ ਹੈਗਾ ਬੱਚੀ ਨੇ, ਬੰਦਾ ਸਾਂਭਣ ਵਾਲਾ ਹੋਵੇ।
ਹੂੰ ਇੱਥੇ ਲੈ ਜਾਣਾ, ਸਹੀ ਆ ਬਾਈ। ਸਾਂਭਣ ਵਾਲਾ, ਖੁਰਾਕ ਪਾਉਣ ਵਾਲਾ ਹੋਵੇ, ਬੱਚੀ ਦਾ ਜਾਊ ਵੱਧਦੀ ਬਾਈ। ਤੇ ਥਣ ਵੀ ਇੱਕ ਨੰਬਰ ਆ, ਗੁਲਾਬੀ ਥਣ, ਝੋਲੀ ਚੰਗੀ, ਪੁੜਾ ਬੜਾ ਚੰਗਾ ਪਿੱਛੇ ਤੋਂ, ਕਿਆ ਬਾਤ ਆ। ਅੱਗੇ ਵੀਰੇ ਤਿੰਨ ਨੰਬਰ ਤੇ ਬੱਚਾ, ਕਿੰਨੀ ਉਮਰ ਹੈ ਇਹਦੀ?
ਇਹ ਹੈਗਾ ਡਾਕਟਰ ਪੰਜ ਮਹੀਨੇ ਦਾ ਬੱਚਾ।
ਪੰਜ ਮਹੀਨਿਆਂ ਦੀ ਉਮਰ, ਠੀਕ ਆ ਬਾਈ।
ਹਾਂਜੀ ਹਾਂਜੀ।
ਫੇਸ ਬੜਾ ਪਿਆਰਾ ਹਨਾ, ਪ੍ਰਿੰਟ ਪ੍ਰਿੰਟ ਬਰੀਡ ਫੁੱਲ ਆ ਕਰਮ ਵਾਲੀ ਦੇ।
ਫੇਸ ਆ, ਬਾਕੀ ਪ੍ਰਿੰਟ ਪੁੰਟ ਬਾਹਲਾ ਜ਼ਿਆਦਾ ਜਾਂ ਦੇਖ।
ਲੈ ਕਿਆ ਬਾਤ ਆ, ਉੱਤੋਂ ਪੱਧਰ ਬਾਈ, ਕਿਆ ਬਾਤ ਹੈ। ਇੱਕ ਨੰਬਰ ਬੱਚੀ ਆ ਬਾਈ, ਬਰੀਡ ਵਾਲੀ ਹੈ, ਜਾਤ ਵਾਲੀ ਹੈ।
ਹਾਂਜੀ।
ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਕਿਆ ਬਾਤ ਆ ਯਾਰ। ਬਾਕੀ ਝੋਲੀ ਦਿਖਾਵਾਂਗੇ, ਝੋਲੀ ਕਿਵੇਂ ਆ ਭਰਾ?
ਝੋਲੀ ਦਾ ਯਾਰ ਬਾਈ ਥੋੜ ਛਾਂਗ ਜੇ ਹੋਵੇ ਆਪਾਂ ਵੱਛੀ ਫ੍ਰੀ ਦੇ ਦਿਆਂਗੇ, ਹੋਰ ਦੱਸ।
ਹੂੰ ਓਕੇ ਬਾਈ, ਲੈ ਕਿਆ ਬਾਤ, ਚਾਰ ਹੀ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਹਾਂ, ਚਾਰ ਹੀ ਥਾਣ ਹੋਣਗੇ।
ਇਸ ਪ੍ਰਿੰਟ ਦੀ ਮਾਰਕੀਟ 'ਚ ਮੰਗ ਬਹੁਤ ਆ ਕਿ ਨਹੀਂ ਬਾਈ?
ਹਾਂਜੀ, ਇਹ ਮਿਲਦਾ ਵੀ ਬਹੁਤ ਘੱਟ ਆ ਬਈ ਇਹ ਪ੍ਰਿੰਟ।
ਹੂੰ ਮਿਲਦਾ ਬਹੁਤ ਘੱਟ ਆ ਬੱਚਾ ਇਹ ਪ੍ਰਿੰਟ ਵਾਲਾ ਵਾਈਟ ਕਲਰ 'ਚ। ਤੇ ਮੁੱਲ ਬਾਈ ਦਾ ਜਾਇਜ਼ ਹੀ ਹੋਣਾ, ਕੀ ਮੁੱਲ ਆ ਬਾਈ ਇਹਦਾ?
ਇਹਦਾ ਚੌਦਾਂ ਹਜ਼ਾਰ ਰੁਪਇਆ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਚੌਦਾਂ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ, ਬੱਚਾ ਚੰਗਾ ਗਾ।
ਹਾਂਜੀ। ਬਾਕੀ ਗਾਂ ਅਗਲੀ ਸਮਾਈ ਨਾਲ ਆ, ਬਰੀਡ ਨੂੰ ਨਹੀਂ ਕੋਈ ਘੱਟ ਹਨਾ ਬੱਚੀਆਂ, ਪੂਰੀਆਂ ਟੌਪ ਟੌਪ ਦੀਆਂ ਬੱਚੀਆਂ।
ਸਹੀ ਆ ਬਾਈ, ਸਹੀ ਆ। ਅੱਗੇ ਚਾਰ ਨੰਬਰ ਝੋਲੀ ਦੇਖ ਬਾਈ, ਦੇਖੀ ਇੱਕ ਮਿੰਟ ਰੋਕ ਲਈ।
ਝੋਲੀ ਬਹੁਤ ਝੋਲੀ ਡਾਕਟਰ ਇੰਨਾ ਥਣਾਂ ਦਾ ਗੈਪ ਆ, ਬਾਕੀ ਉੱਤੋਂ ਦੇਖ ਚੌੜੀ ਦੇਖ ਬੱਚੀ।
ਲੈ ਹਾਂ ਉੱਤੋਂ ਦੇਖ ਨਾ, ਚੌੜੀ ਦੇਖ, ਪੁੜਾ ਚੈੱਕ ਕਰ ਕਰਮ ਵਾਲੀ ਦਾ, ਚੱਕਵਾਂ ਪੁੜਾ ਐ, ਪੱਧਰੀ ਆ ਪੁੜਾ ਹਨਾ।
ਹਾਂ, ਬਾਕੀ ਚੱਕ ਮਾ ਆ ਦੇਖ। ਹਾਂ, ਪੱਧਰ ਪੂਰਾ ਵਧੀਆ ਚੌਰ ਸਾਬੂ ਦੀ ਬੱਚੀ।
ਹੂੰ ਕੋਈ ਢਾਲੂ ਨਹੀਂ ਕੋਈ ਉਹਨੇ, ਉੱਤੋਂ ਪੱਧਰ ਬਈ, ਇੱਕ ਨੰਬਰ ਬੱਚੀ।
ਹਾਂ,
ਝੋਲੀ ਦੇਖੋ, ਥਣ ਦੀ ਵਿੱਥੀ ਬਹੁਤ ਆ ਯਾਰ ਹੁਣੇ ਤੋਂ ਹੀ।
ਥਾਣ ਦੀ ਵੀ ਇੱਥੇ ਪੂਰੀ ਫੁੱਲ
ਹਾਂ ਬੱਚੇ ਦੀ ਆਹ ਜੇ ਬੱਚਾ ਨਾ ਹੁਣੇ ਤੋਂ ਵਿੱਥੀ ਦੇਖੋ ਕਿੰਨੀ ਆ, ਤੇ ਤੋਰਾ ਦੇਖੋ।
ਦੇਖ।
ਲੈ ਕਿਆ ਬਾਤ ਆ, ਬਿਊਟੀ ਬਹੁਤ ਹੈ ਯਾਰ ਬੱਚੇ 'ਚ ਹਨਾ।
ਚੜਾਈ ਬਹੁਤ ਆ ਬਾਈ ਜੀ, ਆਹ ਦੇਖੋ ਇੱਥੋਂ ਗੈਪ ਵੇਖੋ ਬੰਨੇ ਘੱਟੋ ਘੱਟ ਗੱਠ ਡੇਢ ਗੱਠ ਦਾ।
ਹੂੰ ਫੇਸ ਬੜਾ ਪਿਆਰਾ, ਬੋਦੀ ਚੰਗੀ, ਸਨੱਖ ਬਣਾ ਬੱਚੀ ਚ ਫੁੱਲ ਫੁੱਲ ਬਰੀਡ, ਚਾਰ ਥਣ, ਕੋਈ ਫੋਟ ਨਹੀਂ, ਛਾਂਗ ਨਹੀਂ, ਦੰਦ ਦੰਦੋਂ ਦਾ ਖੀਰ ਵੀ ਹੋਊ।
ਗੁਲਾਬੀ ਥਾਣਾ ਬਾਕੀ ਇਹਦੇ। ਲੈ ਆਪਾਂ ਦੰਦ ਚੈੱਕ ਹੀ ਕਰਾ ਦਿੰਦੇ ਆ, ਦੱਸ।
ਚੱਕ ਕਰਵਾ ਨਾ ਆਪਾਂ ਬਾਈ ਕਹਿੰਦਾ ਕਿਹੜਾ ਕੋਈ ਲੈਣ ਜਾਣਾ, ਜਮਾਂ ਖੀਰੀ ਆ।
ਲੈ।
ਕਿਆ ਬਾਤਾਂ ਨੇ, ਓਕੇ ਆ ਬਾਈ, ਖੁਸ਼ ਕਰਤਾ ਦਿਲ ਬਾਈ, ਜਮਾਂ ਖੀਰੀ ਆ। ਕੀ ਮੁੱਲ ਆ ਬਾਈ?
ਇਹਦਾ ਵੀ ਚੌਦਾਂ ਹਜ਼ਾਰ ਹੀ ਆ।
ਚੌਦਾਂ ਹਜ਼ਾਰ, ਮਾਨਤਾਨ ਹੋ ਜੂ?
ਕਰ ਦਿਆਂ, ਕੋਈ ਗੱਲ ਨੀ।
ਠੀਕ।
ਜੇ ਕੋਈ ਜੋੜਾ ਲੈ ਲੂਗਾ ਤਾਂ ਆਪਾਂ ਉਹੋ ਜਿਹਾ ਕਰ ਦਿਆਂਗੇ।
ਹੂੰ ਜੇ ਜੋੜਾ ਜਾਂ ਇਕੱਠੀਆਂ ਲਾਉਂਗੇ ਬਾਈ ਕਹਿੰਦਾ ਹੋਰ ਵੀ ਵਧੀਆ ਮਾਨਤਾਨ ਕਰ ਦਿਆਂਗੇ।
ਹਾਂ,
ਵੈਸੇ ਸਿੰਗਲ ਸਿੰਗਲ ਦਾ ਮੁੱਲ ਵੀ ਬਾਈ ਨੇ ਜਮਾਂ ਜਾਇਜ਼ ਹੀ।
ਜਮਾ ਜਾਇਜ਼ ਹੀ ਖਿੱਚ ਕੇ ਵਾਲਾ ਮੁੱਲ ਹੀ ਰੱਖਿਆ ਹੈਗਾ ਆਪਾਂ।
ਅੱਗੇ ਵੀਰੇ ਪੰਜ ਨੰਬਰ ਬੱਚਾ, ਕਿੰਨੀ ਉਮਰ ਹੈ ਜੀ?
ਇਹ ਅੱਠ ਮਹੀਨੇ ਦੇ।
ਅੱਠਾਂ ਮਹੀਨੇ ਦੀ ਉਮਰ ਆ।
ਹਾਂ
ਠੀਕ ਆ। ਫੇਸ ਬੜਾ ਪਿਆਰਾ, ਦੇਖੀ ਛੋਟਾ ਕੰਨ, ਝਾਕਣੀ ਬੱਚੀ ਦੀ ਚੈੱਕ ਕਰੋ, ਬਰੀਡ ਚੈੱਕ ਕਰੋ।
ਹਾਂ
ਲੈ ਕਿਆ ਬਾਤਾਂ ਨੇ ਯਾਰ, ਬਰੀਕੀ ਚ ਬਹੁਤ ਆ, ਦੁੱਧ ਵਾਲਾ ਪੀਸ ਆ ਕਿ ਨਹੀਂ?
ਹਾਂਜੀ ਹਾਂ, ਸਮੀ ਭਲੀ ਬਾਕੀ ਗੋਲ ਗੋਲ ਹੀ ਪਈ ਆ ਚਾਰ ਚੁਫੇਰੋਂ।
ਹੂੰ ਸਹੀ ਗੱਲ ਆ। ਪ੍ਰਿੰਟ ਬੜਾ ਚੰਗਾ, ਕਮਾਲ ਦੀ ਆ ਬਰੀਡ। ਲੈ ਤੋਰਾ ਉੱਤੋਂ ਪੱਧਰ, ਝੋਲੀ ਦਿਖਾਵਾਂਗੇ, ਬਹੁਤ ਚੰਗੀ ਝੋਲੀ ਲੱਗੀ ਆ।
ਝੋਲੀ ਬਹੁਤ ਚੰਗੀ।
ਲੈ ਝੋਲੀ ਦੇਖੋ ਬਈ, ਕਿਆ ਬਾਤ ਹੈ। ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਦੁੱਧ ਵਾਲਾ ਪੀਸ ਆ, ਬਰੀਕੀ ਜਾ, ਪਤਲੀ ਚਮੜੀ ਦਾ ਬੱਚਾ ਹੈਗਾ, ਬਰੀਕੀ ਜਾਗਾ।
ਹਾਂਜੀ,
ਤੇ ਕੀ ਮੁੱਲ ਆ ਬਈ ਜਾਇਜ਼?
ਪੰਦਰਾਂ ਹਜ਼ਾਰ ਦੀ ਦੇ ਦੇ।
ਮਾਨਤਾਨ ਹੋ ਜੂ ਜਮਾ।
ਕਰ ਦਿਆਂ, ਕੋਈ ਗੱਲ ਨਹੀਂ। ਬਾਕੀ ਉਹ ਜਾਇਜ਼ ਜਿਹੇ ਰੇਟ ਆ ਬਾਈ, ਇਹੋ ਜਿਹੇ ਬੱਚੇ ਦਾ ਅਗਲਾ ਸਤਾਰਾਂ ਅਠਾਰਾਂ ਹਜ਼ਾਰ ਰੁਪਇਆ ਰੇਟ ਕਰ ਸਕਦਾ।
ਹੂੰ ਸਹੀ ਆ ਬਾਈ,
ਠੀਕ ਆ, ਪਰ ਆਪਣਾ ਉਨਾ ਕੀ ਆ ਜਿੰਨੇ ਕੁ ਆਪਾਂ ਲੈਣੇ ਆ।
ਜਿੱਥੇ ਮਰਜ਼ੀ ਕੋਈ ਰੇਟ ਦਾ ਪਤਾ ਕਰ ਲੈ ਬਾਈ, ਮੁੱਲ ਜਮਾ ਜਾਇਜ਼ ਆ। ਠੀਕ ਆ ਕਿ ਨਹੀਂ? ਲੈਣ ਦੇਣ ਵਾਲੇ ਰੇਟ ਰੱਖਿਆ ਬਾਈ ਨੇ, ਕੋਈ ਬਾਹਲੇ ਮੁੱਲ ਨਹੀਂ ਕਰੇ, ਮੁੱਲ ਕੁਛ ਕਰਤਾ ਵੇਚੂ ਕਿੰਨੇ ਦੇ ਹਨਾ, ਜਮਾ ਜਾਇਜ਼ ਮੁੱਲ, ਖਿੱਚ ਕੇ ਮੁੱਲ ਆ ਬਾਈ।
ਹਾਂਜੀ,
ਅੱਗੇ ਲਾਸਟ, ਕਿੰਨੀ ਉਮਰ ਆ ਭਰਾ ਦੀ?
ਇਹ ਬਈ ਨੌ ਮਹੀਨੇ ਦੀ ਵੱਛੀ ਆ।
ਨੌ ਕੁ ਮਹੀਨੇ ਦੀ।
ਆ ਦੰਦ ਵੀ ਦਿਖਾਈ ਦੇ, ਕੋਈ ਗੱਲ ਨੀ।
ਫੇਸ ਬੜਾ ਪਿਆਰਾ, ਦੰਦ ਦਿਖਾਣਾ, ਜਮਾ ਖੀਰੀ ਆ।
ਲੈ,
ਲੈ ਕਿਆ ਬਾਤ, ਓਕੇ ਆ ਬਾਈ। ਫੇਸ ਉੱਤੋਂ ਪੱਧਰ, ਚਮਕ ਫੁੱਲ ਆ।
ਸ਼ਾਈਨਿੰਗ ਬਹੁਤ ਆ ਵੱਛੀ ਦੇ ਵਿੱਚ, ਸਿੱਧੀ ਸੁੱਧੀ ਵੀ।
ਮੈਂ ਕਹਿੰਦਾ ਝੋਲੀ ਤਾਂ ਬਾਈ ਦੂਰੋਂ ਹੀ ਦਿੰਦੀ ਆ ਝੋਲੀ ਬਾਈ, ਕਮਾਲ ਦੀ।
ਹਾਂ, ਝੋਲੀ ਤਾਂ ਇਹਦੀ ਐਂ ਲੱਗਦੀ ਜਿਵੇਂ ਪੰਜ ਛੇ ਮਹੀਨੇ ਦੀ ਗੱਭਣ ਹੁੰਦੀ ਆ।
ਸਹੀ ਗੱਲ ਆ ਬਾਈ। ਬਰੀਡ ਦੇਖਿਓ, ਤੋਰਾ ਦੇਖਿਓ, ਲੈ ਖੜਨੀ ਖੁੜਨੀ ਚੈੱਕ ਕਰੋ ਕਰਮ ਵਾਲੀ ਦੀ, ਕਿਆ ਬਾਤ ਆ ਯਾਰ, ਬਰੀਡ ਬਹੁਤ ਆ ਬੱਚੇ ਦੇ ਕਿ ਨਹੀਂ ਬਾਈ?
ਆ ਦਿਖਾ ਵੀ ਦਿਓ। ਖੜਨੀ ਖੁੜਨੀ ਪੂਰੀ ਚੰਗੀ ਆ ਵੱਛੀ ਦੀ। ਬਿਲਕੁਲ ਬਈ,
ਹੂੰ ਜਿੱਦੇ ਤਿਆਰ ਹੋ ਗਈ ਵਹਿੜ ਦੱਸੂ, ਕੱਦ ਕਾਠ ਬਹੁਤ ਲੈ ਕੇ ਜਾਊ।
ਚਾਹੇ ਮੂੰਹ ਦੇਖ ਲੈ ਡਾਕਟਰ, ਇੰਨੀ ਚਮਕ ਆ।
ਹਾਂ ਸਹੀ ਗੱਲ ਆ। ਫੇਸ ਦੇਖੋ ਲੈ, ਬੜਾ ਪਿਆਰਾ ਕਰਮ ਵਾਲੀ ਦਾ। ਮੰਗ ਬਹੁਤ ਆ ਇਹ ਬੱਚੀਆਂ ਦੀ ਬਾਈ, ਮਿਲਦੀ ਬਹੁਤ ਘੱਟ ਆ ਇਹ ਜਿਹੀ ਬੱਚੀ ਬਲੈਕ 'ਚ।
ਹਾਂਜੀ ਹਾਂ, ਬਿਲਕੁਲ ਕਾਗਜ਼ ਵਰਗਾ ਪਿੰਡਾ ਬਿਲਕੁਲ।
ਹਾਂ ਬਲੈਕ 'ਚ ਇੰਨੀ ਚਮਕ ਦੇ ਸਮੀ ਭਲੀ ਬੱਚੀ ਤੇ
ਹਾਂ, ਬਾਕੀ ਜਿਹੜੇ ਇੱਥੋਂ ਆ ਚੌੜੀ ਚੂੜੀ ਫੁੱਲ ਆ ਤੇ ਥਣਾ ਦਾ ਗੈਪ ਦਿਖਾ ਦੀ ਮਾੜਾ ਜਿਹਾ।
ਹਾਂ ਦੰਦੋਂ ਖੀਰੀ, ਚਾਰ ਹੀ ਥਣ ਤੇ ਲਾਈਆਂ ਬਾਲ ਦਿਖਾਉਣੇ ਹੁਣੇ, ਤੁਸੀਂ ਦੇਖਿਓ।
ਖੀਰੀ।
ਲੈ ਕਿਆ ਬਾਤ, ਚਾਰ ਥਣ ਨੇ ਕਰਮ ਵਾਲੀ ਦੇ।
ਹਾਂਜੀ,
ਮੁੱਲ ਵੀਰੇ ਜਾਇਜ਼ ਦੱਸੋ।
ਸੋਲਾਂ ਹਜ਼ਾਰ ਦੀ ਦੇ ਦਿਆਂਗੇ।
ਸੋਲਾਂ ਹਜ਼ਾਰ ਦੇ ਮਾਨਦਾਨ ਹੋ ਜੀ, ਜਮਾ ਜਾਇਜ਼ ਮੁੱਲ ਆ ਯਾਰ, ਸੋਲਾਂ ਹਜ਼ਾਰ ਦੀ ਬੱਚੀ ਬਾਈ ਕਹਿੰਦਾ।
ਹਾਂਜੀ, ਕਰ ਦਿਆਂਗੇ ਯਾਰ ਬਾਈ। ਇਹ ਬੱਚੇ ਹੁਣ ਆਪਾਂ ਜਿਵੇਂ ਆਹ ਬੱਚੀ, ਹੁਣ ਤੈਨੂੰ ਵੀ ਪਤਾ ਕਿੰਨਾ ਕਿੰਨਾ ਰੇਟ ਚੱਲੀ ਜਾਂਦਾ, ਤੂੰ ਆਪ ਹੀ ਵੀਡੀਓ ਪਾਉਣਾ।
ਹੂੰ ਸਹੀ ਗੱਲ ਆ ਬਾਈ।
ਠੀਕ ਆ, ਆਪਾਂ ਵੀ ਦਸ ਦਸ ਹਜ਼ਾਰ ਰੁਪਈਆ ਘਟਾ ਕੇ ਹੀ ਰੇਟ ਪਾਇਆ ਵੀ ਕਈ ਵਾਰ ਕੋਈ ਵੇਚਣ ਵਾਲਾ ਲੈ ਜਾਂਦਾ, ਚਾਹੇ ਰੱਖਣ ਵਾਲਾ ਲੈ, ਅਗਲੇ ਨੂੰ ਰੇਟ 'ਚ ਨਹੀਂ ਆਪਾਂ ਕੋਈ ਉਹ ਗੱਲ ਕਰਦੇ ਹੈਗੇ।
ਮੈਂ ਕਹਿੰਦਾ ਬਈ ਹੂੰ ਰੇਟ 'ਚ ਨਹੀਂ ਹੈਗਾ, ਰੇਟ ਤਾਂ ਯਾਰ ਜਮਾ ਜਾਇਜ਼ ਆ, ਖਿੱਚ ਕੇ ਜਾਇਜ਼।
ਹਾਂ, ਜਮਾਂ ਖਿੱਚ ਕੇ ਖੜ ਨਹੀਂ, ਦੇਖ ਲਾ ਬੱਚੀ ਦੀ ਕਿੱਦਾਂ ਲੈਗ ਸਕੋਰ ਦੇਖ ਬੱਚੀ ਦਾ।
ਖੜ ਨਹੀਂ ਦੇਖ ਲੱਤਾਂ ਤੇ ਨਾੜਾਂ ਨੂੰ, ਨਾੜਾਂ ਨੂੜਾਂ ਦੇਖ ਕਿੰਨੀਆਂ ਨੇ ਲੱਤਾਂ ਤੇ, ਮਜ਼ਬੂਤ ਆ ਪੂਰੀ ਕਿ ਨਹੀਂ?
ਹਾਂ ਹਾਂ
ਐ ਨਹੀਂ ਵੀ ਮੰਨ ਕੇ ਕੁਚਲ ਗਈਆਂ ਲੱਤਾਂ ਜਾਂ ਹਨਾ ਕੋਈ ਵਿੰਗ ਦੀ ਪਾਉਂਦੀ।
ਹਾਂਜੀ ਹਾਂਜੀ, ਕੁਚਲੀਆਂ ਵਾਲਾ ਨਹੀਂ, ਪੂਰੇ ਐ ਤੁਰਦੀ ਹੈਗੀ ਮੱਲਾਂ ਵਾਂਗੂ ਦੇਖ, ਐ ਨਹੀਂ ਵੀ ਲੱਤ ਨਾਲ ਲੱਤ ਭੜਿਆਊਗੀ ਬੱਚੀ।
ਸਹੀ ਆ ਬਾਈ, ਉਹ ਇਹ ਪਤਾ ਲੱਗਦਾ ਵੀ ਫੀਡ ਨਾਲ ਪਲੀ ਵੀ ਆ ਕਿ ਨਹੀਂ।
ਹਾਂ,
ਹੂੰ ਬਰੀਡ ਇੱਕ ਨੰਬਰ ਆ ਬਾਈ।
ਬਾਕੀ ਥੋੜੇ ਸਮੇਂ 'ਚ ਟੀਕਾ ਚੱਕ ਲੈਣਾ ਤਾਂ ਹੋਰ ਥੋੜੀ ਸੰਭਾਈ ਹੋ ਗਈ ਬੱਚੀ।
ਬਾਕੀ ਬਾਰੀ ਬਾਰੀ ਉਹੀ ਗੱਲ ਆ ਜਾਂਦੀ ਆ, ਮੁੱਲ ਬਾਈ ਦੇ ਜਮਾ ਜਾਇਜ਼ ਆ ਬਾਈ, ਖਿੱਚ ਕੇ ਮੁੱਲ ਰੱਖਦਾ ਬਾਈ।
ਇੰਨਾ ਕੁ ਡਾਕਟਰ ਪਤਾ ਕੀ ਗੱਲ ਆ, ਹੁਣ ਦੇਖ ਜੇ ਕੋਈ ਘਰੇ ਵੀ ਸਾਂਭਦਾ ਹੈਗਾ ਬੱਚੀ, ਅਗਲਾ ਖਰਚਾ ਆ ਲਾ ਕੇ ਸੌ ਕੁ ਰੁਪਈਆ ਦਿਹਾੜੀ ਦੇ ਲਾ ਕੇ ਗਿਣ ਲਵੇ, ਅੱਠ ਨੌ ਮਹੀਨੇ ਦਾ ਖਰਚਾ ਦੇਖ ਲਵੇ ਕਿੱਥੇ ਜਾਂਦਾ, ਮਹੀਨੇ ਦਾ ਤਿੰਨ ਹਜ਼ਾਰ ਰੁਪਈਆ ਖਾ ਜਾਂਦੀ ਬੱਚੀ,
ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ। ਕਿੱਥੇ ਜਾਂਦਾ ਬਾਕੀ ਵੀਰੇ ਇਦੋਂ ਬਾਅਦ ਰੇਹਾ ਵੀ ਕੁਛ ਨਹੀਂਗਾ, ਹੋਰ ਮਹੀਨੇ ਨੂੰ ਇਹਨੇ ਟੀਕਾ ਲੈ ਲੈਣਾ ਕਿ ਨਹੀਂ, ਕੋਈ ਬਾਹਲੀ ਸਮਾਈ ਨਹੀਂ ਬਾਲਣੀ ਵੱਧ ਤੋਂ ਵੱਧ।
ਰੇਹਾ ਵੀ ਕੋਈ। ਹਾਂਜੀ ਹਾਂ, ਬਾਕੀ ਬਾਈ ਬਰੀਡ ਤੇ ਪੈਸੇ ਲਾਉਣੇ ਪੈਣਗੇ, ਸਿੱਧੀ ਜੀ ਗੱਲ। ਅਗਲਾ ਕਹਿੰਦਾ ਯਾਰ ਬੱਚੀਆਂ ਆਏ ਤੇ ਜੋ ਜੇ ਚੀਜ਼ ਆ ਤਾਂ ਪੈਸੇ ਵੀ ਲੱਗਣਗੇ ਜੀ।
ਹੂੰ ਹੂੰ ਸਹੀ ਗੱਲ ਆ ਬਾਈ।
ਤੇ ਬਾਕੀ ਇਸ ਰੇਟ ਦਾ ਅਗਲਾ ਜਿੱਥੋਂ ਮਰਜ਼ੀ ਪਤਾ ਕਰਕੇ ਆਪਣੇ ਕੋਲ ਫੇਰ ਹੀ ਆਵੇ, ਠੀਕ ਆ।
ਹੂੰ ਸਹੀ ਆ ਬਾਈ, ਧੰਨਵਾਦ।